ਦਾਤ ਕਰੀਏ ਜੀ ਜਦੋਂ ਕਿ ਜਿਹੜੇ ਬੰਦੇ ਰਹਿ ਗਏ ਇਹਨਾਂ ਦੇ ਵਿਚੋਂ ਆਪਾਂ ਇਹਨਾਂ ਦੇ ਸਾਬਕਾ ਰਿਕਾਰਡ ਪਤਾ ਕਰਨੇ ਜਿਹੜੇ ਜਿਹਨੇ ਆਪਣੇ ਆਪਣੇ ਇੱਕ ਟੋਕਾ ਤੁਸੀਂ 15 ਬੰਦੇ ਜਿਹੜੇ ਇੱਕ ਪਰਿਵਾਰ ਕਰਮ ਦੇ ਰਹੇ ਨੇ ਉਹਨਾਂ ਦੇ ਟੀਮਾ ਬਣਾ ਕੇ ਇਹਨਾਂ ਨੇ ਮੋਬਾਈਲ ਨੰਬਰ ਲੈ ਕੇ ਇਹਨਾਂ ਨੂੰ ਇਨਫੀਸ਼ਨ ਲਾਇਆ ਤੇ ਉਹਨਾਂ ਨੂੰ ਉਹਨਾਂ ਦੇ ਚਿੱਠੀ ਭਾਰੀ ਕਰਤਾਰ ਕਰਕੇ ਇਹਨਾਂ ਦਾ ਸਾਰਾ ਇਨਵੈਸਟੀਗੇਸ਼ਨ ਕਰਕੇ ਜਿਹੜਾ ਜਵਾਬ ਦੇਣਾ ਹੈ ਇਹ ਤੇ ਪਾਸ ਅੱਜ ਮੈਂ ਇਸ ਕਰਕੇ ਇੱਕ ਪ੍ਰੈਸ ਕਾਨਫਰੰਸ ਰੱਖੀ ਜੀ ਵੀ ਸਾਡੇ ਇਥੇ ਥਾਣਾ ਬਦਨੀ ਦੇ ਏਰੀਏ ਚ ਪਿੰਡ ਬੁੱਟਰਕਲਾ ਉੱਚ ਇੱਕ ਨਜਾਇਜ਼ ਜਿਹੜਾ ਉਹ ਨੈਸ਼ਡਾਊ ਕੇਂਦਰ ਚੱਲਦਾ ਸੀ ਜਿਹਦੀ ਸੂਚਨਾ ਮਾਣ ਜੋ ਡੀਸੀ ਸਾਹਿਬ ਮੋਗਾ ਨੂੰ ਮਿਲੀ ਸੀ ਉਹਨਾਂ ਨੇ ਆਪਣੀ ਟੀਮ ਨਾਲ ਲੈ ਕੇ ਨਾਲ ਡਾਕਟਰ ਸਾਹਿਬ ਦੀ ਟੀਮ ਲੈ ਕੇ ਉੱਥੇ ਉਹਨਾਂ ਨੇ ਰੇਡ ਕੀਤਾ ਸੀ ਜਿਨ੍ਹਾਂ ਨੂੰ ਚੈੱਕ ਕੀਤਾ ਸੀ ਤੇ ਨਾਲ ਉਸ ਸਾਡੇ ਪੁਲਿਸ ਪਾਰਟੀ ਸਾਡੇ ਮੁੱਖ ਸਥਾਨ ਜਿਹੜੇ ਵਿਦਨੀ ਕਰਾ ਸੀ ਉਹਦੇ ਵਿੱਚ ਉਹਨਾਂ ਨੂੰ ਕੁੱਲ 60 ਦੇ ਕਰੀਬ ਜਿਹੜੇ ਸੀਗੇ ਉਹ ਵਿਅਕਤੀ ਉਥੇ ਨੈਸ਼ਨਲ ਡਰਗ ਕੇਂਦਰ ਚੋਂ ਉਹਨਾਂ ਨੂੰ ਹਾਜ਼ਰ ਮਿਲੇ ਸੀ ਤੇ ਜਿਨ੍ਹਾਂ ਦੇ ਵਿੱਚ ਜਿਹੜੇ ਜ਼ਿਆਦਾ ਸੀਗੇ ਇਹਦੇ ਵਿੱਚ ਨਸ਼ੇ ਦੇ ਵਿੱਚ ਦਲਦਲ ਫਸੇ ਹੋਏ ਉਹਨਾਂ ਨੂੰ ਕਰੀਬ 27 ਬੰਦਿਆਂ ਨੂੰ ਉਹਨਾਂ ਨੇ ਜਿਹੜਾ ਸਾਡਾ ਸਰਕਾਰੀ ਸੈਂਟਰ ਜਨੇਰ ਉਹਦੇ ਵਿੱਚ ਉਹਨਾਂ ਨੇ ਦਾਖਲ ਕਰਵਾਇਆ ਬਾਕੀਆਂ ਨੂੰ ਉਹਨਾਂ ਦੇ ਪਰਿਵਾਰ ਬੁਲਾ ਕੇ ਤੇ ਉਹਨਾਂ ਨੂੰ ਘਰੋਂ ਘਰੀ ਭੇਜਿਆ ਉਹਦੇ ਵਿੱਚ ਬਾਅਦ ਇਹਨਾਂ ਨੂੰ ਇਹ ਸੂਚਨਾ ਮਿਲੀ ਸੀ ਵੀ ਇਹਨਾਂ ਦੀ ਬਹੁਤ ਕੁੱਟਮਾਰ ਕਰਕੇ ਤੇ ਤਸ਼ੱਦਦ ਕਰਦੇ ਤੇ ਉਹਨਾਂ ਨੇ ਮੰਡਿਆਂ ਨਾਲ ਅੱਤੇ ਕਰ ਕੀਤਾ ਜਾ ਰਹੇ ਸੀ ਉਹਨਾਂ ਦੇ ਵਿੱਚ ਵਿੱਚੋਂ ਜਿਹੜਾ ਇੱਕ ਸਾਡੇ ਬਰਿੰਦਰਪਾਲ ਸਿੰਘ ਜੀ ਮੋਗੇ ਦੇ ਇਹਨਾਂ ਦਾ ਅਸੀਂ ਬਿਆਨ ਲਿਖ ਕੇ ਉਸ ਜਿਹੜੇ ਗੈਰ ਕਾਨੂੰਨੀ ਇਹ ਧੰਦਾ ਚਲਾ ਰਹੇ ਸੀ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ ਜਿਨ੍ਹਾਂ ਦੇ ਵਿੱਚ ਜਿਹੜੇ ਮੁੱਖ ਜਿਹੜੇ ਦੋਸ਼ੀ ਨੇ ਉਹ ਅਜੇ ਕੁਮਾਰ ਇਹ ਸਮਰਾਲੇ ਦੇ ਹੈ ਤੇ ਇੱਕ ਸੰਜੀਵ ਰੋੜਾ ਮੋਗੇ ਦਾ ਤੇ ਅਜੀਤ ਕੁਮਾਰ ਦਾ ਪਰਿਵਾਰ ਹੈ ਉਹਨਾਂ ਦੇ ਵਿੱਚ ਜਗENDER ਸਿੰਘ ਉਹਦੇ ਫਾਦਰ ਨੇ ਤੇ ਕਰਤਾਰ ਸਿੰਘ ਉਹਦਾ ਬ੍ਰਦਰ ਇਹ ਇਹਨਾਂ ਨੇ ਉੱਥੋਂ ਆ ਕੇ ਇੱਥੇ ਇੱਕ ਆਪਣਾ ਅੱਡਾ ਬਣਾ ਕੇ ਤੇ ਇੱਥੇ ਲੋਕਾਂ ਨੂੰ ਜਿਹੜਾ ਉਸ ਤੋਂ ਪੈਸੇ ਲੈ ਕੇ ਤੇ ਇਹ ਇਹਦੀ ਆੜ ਦੇ ਵਿੱਚ ਲੋਕਾਂ ਦੀ ਕੁੱਟਮਾਰ ਕਰਦੇ ਸੀਗੇ ਤੇ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਚਾਰ ਵਿਅਕਤੀ ਜਿਹੜੇ ਅਸੀਂ ਇਹਨਾਂ ਦੇ ਮੈਂ ਜਿਹੜੇ ਮੁੱਖ ਦੋਸ਼ੀ ਸੀਗੇ ਉਹ ਗ੍ਰਿਫਤਾਰ ਕਰ ਲਏ ਉਹਨਾਂ ਦੇ ਵਿੱਚ ਅਜੀਤ ਕੁਮਾਰ ਹੈ ਇੱਕ ਇਹਦਾ ਬ੍ਰਦਰ ਹੈਗਾ ਕਰਤਾਰ ਸਿੰਘ ਇਹਦੇ ਫਾਦਰ ਨੇ ਜਗਿੰਦਰ ਸਿੰਘ ਤੇ ਇੱਕ ਮਨਦੀਪ ਸਿੰਘ ਜਿਹੜਾ ਸੀ ਉਹ ਲਗਾਣਾ ਦਾ ਹੈਗਾ ਇਹ ਚਾਰ ਬੰਦਿਆਂ ਨੂੰ ਗ੍ਰਫਤਾਰ ਕਰਕੇ ਜਿਹੜਾ ਅਸੀਂ ਉਹ ਪੇਸ਼ ਅਦਾਲਤ ਕਰ ਰਹੇ ਹਾਂ ਤੇ ਇਹਨਾਂ ਦਾ ਜਿਹੜਾ ਪੁਰਾਣਾ ਰਿਕਾਰਡ ਹੈ ਉਹ ਵੀ ਕਾਫੀ ਮਤਲਬ ਕ੍ਰਿਮੀਨਲ ਹੈ ਕਿਉਂਕਿ ਇਹਨਾਂ ਦੇ ਜਿਹੜੇ ਫਾਦਰ ਜਿਹੜਾ ਕਰਤਾਰ ਸਿੰਘ ਹੈਗਾ ਇਹਦੇ ਖਿਲਾਫ ਵੀ ਮੁਕੱਦਮਾ ਦਰਜ ਹੈ ਇਹਦੇ ਫਾਦਰ ਜਗਿੰਦਰ ਦੇ ਖਿਲਾਫ ਵੀ ਤਿੰਨ ਚਾਰ ਮੁਕਦਮੇ ਨੇ ਤੇਰਾ ਅਜੇ ਹੈ ਉਹਦੇ ਖਿਲਾਫ ਵੀ ਕਰੀਬ 4 ਦੇ ਨੇੜੇ ਮੁਕਦਮੇ ਦਰਜ ਨੇ ਜਿਨ੍ਹਾਂ ਦੇ ਵਿੱਚ ਐਨ ਡੀ ਪੀ ਐ ਸੈਕਟਰ ਦੇ ਮਕਦਮੇ ਵੀ ਹੈਗੇ ਆ ਤੇ ਅਸਲ ਇਹ ਇਹਨਾਂ ਕੋ ਬਰਾਮਦ ਹੋਇਆ ਮਤਲਬ ਉੱਥੇ ਇਹ ਸਾਫ ਦਿੰਦਾ ਵੀ ਇਹ ਜਿਹੜਾ ਇਹ ਕ੍ਰਿਮੀਨਲ ਨੇਚਰ ਦੇ ਆਦਮੀ ਸੀ ਜਿਨ੍ਹਾਂ ਨੇ ਇੱਥੇ ਆ ਕੇ ਅੱਡਾ ਬਣਾ ਕੇ ਤੇ ਲੋਕਾਂ ਨੂੰ ਕੁੱਟਮਾਰ ਕਰਕੇ ਉਹਨਾਂ ਤੋਂ ਪੈਸੇ ਲੈ ਰਹੇ ਸੀ ਇਹ ਕਿੰਨੇ ਦਿਨ ਤੋਂ ਚੱਲ ਰੋ ਰਹੀ ਚੱਲ ਰਹੀ ਸੀ ਪੰਜ ਮਿੰਟ ਇਹ ਪਿੱਛੇ ਇਸ ਤੋਂ ਕਿ ਪੰਜ 6 ਮਹੀਨੇ ਪਹਿਲਾਂ ਦਸ ਇਥੇ ਉਹਨਾਂ ਨੇ ਇੱਕ ਕਿਰਾਏ ਕੇ ਮਕਾਨ ਲੈ ਕੇ ਉਹਦੇ ਚ ਸੈਂਟਰ ਚਾਲੂ ਕੀਤਾ ਸੀ ਇਹਨਾਂ ਦੇ ਕੋਈ ਪਛਾਣ ਵਾਲਾ ਕੋਈ ਯੂਨੀਵਰਸਟਿਟੀ ਦਾ ਸੀ ਜੀ ਇਸ ਤਰ੍ਹਾਂ ਇੱਥੇ ਨਹੀਂ ਕੋਈ ਹੋਰ ਵੀ ਬਰਾਜ ਵੀ ਹੈ ਨਹੀਂ ਜਦ ਲਈ ਅੱਛੀ ਚੀਜ਼ ਨਹੀਂ ਇੱਥੇ ਦੇਖੋ ਆਪਣੇ ਏਰੀਆ ਦੇ ਵਿੱਚ ਇਹੀ ਬੰਦੇ ਸੀ ਜਿਹਨਾਂ ਦੇ ਅਸੀਂ ਇਹਨਾਂ ਦੇ ਨਾਲ ਇੱਕ ਸੰਬੰਧਿਤ ਇੱਕ ਨਿਧਾਣੇ ਦੇ ਵਿੱਚ ਕਿਰਪਾ ਲਓ ਪਿੰਡ ਦੇ ਵਿੱਚ ਵੀ ਇੱਕ ਸੈਂਟਰ ਚੱਲਦਾ ਹੈ ਜਿਹਨੇ ਇੱਕ ਪ੍ਰਤਾ ਬਾਬਾ ਚਲਾਉਂਦਾ ਉੱਥੋਂ ਹੀ ਅਸੀਂ ਦੋ ਬੰਦੇ ਜਿਹੜੇ ਉਹ ਬਰਾਮਦ ਕਰਾਏ ਸੀਗੇ ਤੇ ਅਸੀਂ ਉਹ ਉਹ ਵੀ ਜਿਹੜਾ ਇਸ ਕੇਸ ਦੇ ਵਿੱਚ ਦੋਸ਼ੀ ਨਾਮਜ਼ਦ ਕੀਤਾ ਸਰ ਇਹ ਜਨਵਰੀ ਵੀ ਹੈ ਕਿ ਜਿਹੜੇ ਬੰਦੇ ਤੁਸੀਂ ਮੈਸੇਜ ਆਉਂਦੇ ਚੜਾਈ ਸੀਗੇ ਬਾਅਦ ਚੋਂ ਕਿ ਕੁਝ 2000 ਜਣਾ ਕੋਈ ਗ੍ਰੈਪ ਵੀ ਕੀਤਾ ਗਿਆ ਸੀ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਕਿਡਨਾਪ ਕੀਤਾ ਗਿਆ ਸੀ ਉਹਨਾਂ ਨੂੰ ਇੱਥੋਂ ਜਾ ਕੇ ਛਡਾਇਆ ਸੀ ਉਹਨਾਂ ਦੇ ਕੋਲੋਂ ਕੁਝ ਉਹ ਆਪ ਵੀ ਛੁੱਟ ਕੇ ਆ ਗਏ ਸੀ ਉਹਨਾਂ ਦੇ ਵਿੱਚ ਕੋਈ ਗੁਰਪ੍ਰੀਤ ਜੱਸਾ ਹੈਗਾ ਜਿਹੜਾ ਮਰਿੰਡੇ ਦਾ ਉਹ ਵੀ ਸਾਡੇ ਕੋਲੇ ਆਇਆ ਸੀ ਅਸੀਂ ਉਹਨਾਂ ਦੇ ਮੈਡੀਕਲ ਕਰਵਾਏ ਆ ਉਹਨਾਂ ਨੂੰ ਇਸ ਬਾਹਰ ਇਹਨਾਂ ਨੇ ਗੱਡੀਆਂ ਖੜੀਆਂ ਕੀਤੀਆਂ ਸੀਗੀਆਂ ਮੁਗਾ ਰੋਡ ਦੇ ਉੱਤੇ ਉੱਥੇ ਇਹਨਾਂ ਨੂੰ ਚੜਾ ਕੇ ਤੇ ਗੱਡੀਆਂ ਤੇ ਫਿਰ ਲੈ ਗਏ ਸੀ ਕੁਝ ਲੜਕੇ ਦੀ ਮੌਤ ਵੀ ਹੋਈ ਸੀ ਇਹ ਉਹ ਵੀ ਸੂਚਨਾ ਸਾਨੂੰ ਉਹਨਾਂ ਨੇ ਦਿੱਤੀ ਸੀ ਜੀ ਪਰ ਇਹਦੇ ਬਾਰੇ ਉਹਨਾਰੇ ਹਾਨੂੰ ਐ ਤੱਕ ਪੂਖਤਾ ਐਡਰੈਸ ਨਹੀਂ ਮਿਲ ਸਕੇ ਵੀ ਇਹਨਾਂ ਦਾ ਕੋਈ ਐਡਰੈਸ ਹੋਵੇ ਤਾਂ ਨਾਲ ਪਰਿਵਾਰ ਕੋਲ ਪਹੁੰਚ ਕੇ ਤੇ ਉਹਨਾਂ ਦੀਆਂ ਜਿਹੜੀਆਂ ਮੌਤਾਂ ਬਾਰੇ ਜਾਣਕਾਰੀਆਂ ਫਿਰ ਕੀਤੀ ਜਾਵੇ ਜੇ ਇਸ ਬਾਰੇ ਸਾਨੂੰ ਕਲੀਅਰ ਨਹੀਂ ਹੋਇਆ ਤਾਂ ਹੋਇਆ ਤਾਂ ਉਹਦੇ ਬਾਰੇ ਤੁਹਾਨੂੰ ਅਫਸਰ ਦੱਸੋ ਕਿ ਕਿੰਨੇ ਜਾਨ ਦੇ ਗਲਾਮਾ ਬਾਰੇ ਇਹ ਹੁਣ ਤੱਕ ਕਰੀਬ 19 ਪਰਸੈਂਟ ਦੇ ਵਿੱਚ ਜਿਹੜੇ ਅਸੀਂ ਉਹ ਸਾਡੇ ਕਿਊਸ਼ਾਂ ਬਣ ਗਏ ਸਾਰੇ ਫੜੇਗੇ ਨਹੀਂ 4 ਆਦਮੀ ਫੜੇਗੇ 4 ਆਦਮੀਆਂ ਇਸ ਜਿਹਨੇ ਮੇਨ ਮੁੱਖ ਦੋਸ਼ੀ ਸੀ ਉਹ ਫੜੇ ਸੈਂਟਰ ਸੀ ਦੇ ਸੈਂਟਰ ਸੀ